ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰੇ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰ ਰਹੇ ਹਾਂ ਨਾ, ਜਿਨ੍ਹਾਂ ਭੈਣਾਂ ਦੀ ਜਾਂ ਭਰਾਵਾਂ ਦੀ ਮਨੋਕਾਮਨਾ ਪੂਰੀ ਨਹੀਂ ਹੁੰਦੀ ਤਾਂ ਤੁਸੀਂ ਕੀ ਕਰਨਾ ਹੈ ਜੀ, ਆਪਣੇ ਘਰ ਦੇ ਵਿੱਚ ਇੱਕ ਬਾਬਾ ਜੀ ਦੀ ਫੋਟੋ ਲੈ ਕੇ ਆਉਣੀ ਹੈ, ਗੁਰੂ ਨਾਨਕ ਦੇਵ ਜੀ ਦੀ ਹਨਾ, ਜਾਂ ਦਸਾਂ ਪਾਤਸ਼ਾਹੀਆਂ ਦੀ ਲੈ ਕੇ ਆ ਸਕਦੇ ਹੋ। ਤੇ ਡੇਲੀ ਜੋਤ ਹੈ ਜਿਹੜੀ ਤੁਸੀਂ ਘਰ ਦੇ ਵਿੱਚ ਲਗਾਉਣੀ ਸ਼ੁਰੂ ਕਰ ਦੇਣੀ ਹੈ, ਕਿਉਂਕਿ ਜੋਤ ਦਾ ਮਹੱਤਵ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਨਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜੋਤ ਆ ਜਿਹੜੀ ਲਗਾਈ ਜਾਂਦੀ, ਉਹਦਾ ਮਹੱਤਵ ਹੋਰ ਹੁੰਦਾ ਕਿਉਂਕਿ ਉਹ ਅਖੰਡ ਜੋਤ ਹੁੰਦੀ ਹੈ ਹਨਾ। ਤੇ ਘਰਾਂ ਦੇ ਵਿੱਚ ਵੀ ਆਪਾਂ ਲਗਾਉਣੇ ਆ ਤੇ ਐਤਵਾਰ ਨੂੰ ਵੀ ਜੋਤ ਲਗਾਈ ਜਾਂਦੀ ਹੈ ਬਾਬਾ ਦੀਪ ਸਿੰਘ ਦੀ ਚੁਪਹਿਰਾ ਸਾਹਿਬ ਦੇ ਲਈ। ਇਸ ਕਰਕੇ ਜੀ ਕੁਝ ਗੱਲਾਂ ਦਾ ਧਿਆਨ ਹੈ ਜਿਹੜਾ ਤੁਸੀਂ ਜੋਤ ਲਗਾਉਂਦੇ ਵਕਤ ਰੱਖਣਾ ਹੈਗਾ। ਪਹਿਲੀ ਗੱਲ ਤਾਂ ਇਹ ਹੈ ਜੀ, ਜੋਤ ਤੁਸੀਂ ਹਮੇਸ਼ਾ ਸੈਂਟਰ ਦੇ ਵਿੱਚ ਬੱਤੀ ਰੱਖ ਕੇ ਹੀ ਲਗਾਉਣੀ ਹੈ ਤੇ ਪਾਠ ਕਰਨ ਤੋਂ ਬਾਅਦ ਹੀ ਜੋਤ ਲਗਾਇਆ ਕਰੋ ਜੀ। ਪਹਿਲਾਂ ਸਿਮਰਨ ਕਰਿਆ ਕਰੋ, ਫਿਰ ਜੋਤ ਲਗਾਇਆ ਕਰੋ। ਨਹੀਂ ਤੁਸੀਂ ਪਹਿਲਾਂ ਜੋਤ ਲਗਾਓ ਤੇ ਬਾਅਦ ਦੇ ਵਿੱਚ ਸਿਮਰਨ ਕਰਨਾ ਜਿਹੜਾ ਜ਼ਰੂਰੀ ਹੁੰਦਾ। ਰਹਿਰਾਸ ਸਾਹਿਬ ਦਾ ਪਾਠ ਹੈ ਜੀ ਡੇਲੀ ਕਰਿਆ ਕਰੋ ਸ਼ਾਮ ਨੂੰ, ਜੇ ਤੁਸੀਂ ਸ਼ਾਮ ਨੂੰ ਜੋਤ ਲਗਾਉਂਦੇ ਹੋ। ਤੇ ਜੋਤ ਹਮੇਸ਼ਾ ਹੀ ਦੇਸੀ ਘਿਓ ਦੀ ਲਗਾਓ ਤੇ ਜਦੋਂ ਤੁਸੀਂ ਜੋਤ ਲਗਾਉਣੀ ਸ਼ੁਰੂ ਕਰਤੀ ਉਸ ਦੇ ਵਿੱਚ ਨਾਗਾ ਨਹੀਂ ਪੈਣ ਦੇਣਾ ਤੁਸੀਂ ਬਿਲਕੁਲ ਵੀ। ਅਗਰ ਤੁਸੀਂ ਕਿਸੇ ਰਿਸ਼ਤੇਦਾਰੀ ਵਿੱਚ ਵੀ ਜਾਂਦੇ ਹੋ ਤਾਂ ਕਿਸੇ ਦੀ ਵੀ ਡਿਊਟੀ ਲਗਾ ਕੇ ਜਾਓ ਵੀ ਉਹ ਤੁਹਾਡੀ ਜਿਹੜੀ ਜੋਤ ਹੈ ਲਗਾਵੇ। ਜਦੋਂ ਤੁਸੀਂ ਇੱਕ ਵਾਰ ਜੋਤ ਸਟਾਰਟ ਕਰ ਲਓਗੇ ਤਾਂ ਉਹਦੇ ਵਿੱਚ ਨਾਗਾ ਨਹੀਂ ਪੈਣਾ ਚਾਹੀਦਾ ਜੀ, ਠੀਕ ਹੈ। ਰੈਗੂਲਰ ਜੋਤ ਤੁਸੀਂ ਜਿਹੜੀ ਲਗਾਓਗੇ, ਜੋਤ ਹਮੇਸ਼ਾ ਹੀ ਇਸ਼ਨਾਨ ਕਰਨ ਕੇ ਹੀ ਲਗਾਉਣੀ ਚਾਹੀਦੀ ਹੈ, ਕਿਉਂਕਿ ਆਪਾਂ ਵਾਸ਼ਰੂਮ ਵਗੈਰਾ ਵੀ ਜਾਂਦੇ ਹਾਂ ਜੀ ਹਨਾ, ਆਪਣੇ ਜੂਠੇ ਮਿੱਠੇ ਹੱਥ ਵੀ ਹੁੰਦੇ ਆ, ਹੈਂਡ ਤਾਂ ਆਪਾਂ ਵਾਸ਼ ਕਰ ਲੈਂਦੇ ਹਾਂ, ਚਲੋ ਹੱਥ ਧੋ ਲੈਂਦੇ ਹਾਂ, ਪਰ ਨਹੀਂ ਜੀ, ਜੋਤ ਹਮੇਸ਼ਾ ਹੀ ਨਹਾ ਕੇ ਲਗਾਓ। ਡੇਲੀ ਇਸ਼ਨਾਨ ਆ ਜਿਹੜਾ ਤੁਹਾਡਾ ਬਹੁਤ ਜ਼ਰੂਰੀ ਹੈਗਾ। ਇਹਨਾਂ ਗੱਲਾਂ ਦਾ ਧਿਆਨ ਤੁਸੀਂ ਰੱਖਣਾ ਹੈ ਜੀ। ਤੇ ਜੋਤ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਵੀ ਬੱਤੀ ਦਾ ਬਹੁਤ ਮਹੱਤਵ ਹੁੰਦਾ, ਕਦੇ ਵੀ ਦੀਵੇ ਵਾਲੀ ਸਾਈਡ ਤੇ ਬੱਤੀ ਲਗਾ ਕੇ ਜੋਤ ਹੈ ਜਿਹੜੀ ਨਹੀਂ ਲਗਾਉਣੀ ਚਾਹੀਦੀ। ਜਿਹੜੀਆਂ ਗੋਲ ਬੱਤੀਆਂ ਆਉਂਦੀਆਂ ਆਪਣੀਆਂ ਸੈਂਟਰ ਦੇ ਵਿੱਚ ਨਾ, ਉਹਨਾਂ ਦੇ ਨਾਲ ਹੀ ਤੁਸੀਂ ਜੋਤ ਲਗਾਉਣੀ ਹੈ ਤੇ ਹਮੇਸ਼ਾ ਹੀ ਆਪਣੇ ਮਸਤਕ ਦੇ ਸਾਹਮਣੇ ਰੱਖ ਕੇ ਜੋਤ ਲਗਾਉਣੀ ਹੈ। ਮਤਲਬ ਜਿਹੜਾ ਆਪਣਾ ਮਸਤਕ ਆ, ਇਹਦੇ ਸੈਂਟਰ ਦੇ ਸਾਹਮਣੇ ਤੁਹਾਡੀ ਲੋ ਆ ਜਿਹੜੀ ਜੋਤ ਦੀ ਹੋਣੀ ਚਾਹੀਦੀ ਆ। ਜਦੋਂ ਵੀ ਤੁਸੀਂ ਸਾਹਮਣੇ ਖੜੋ ਜੋਤ ਐਸੇ ਤਰ੍ਹਾਂ ਹੀ ਲਗਾਓ ਤੇ ਪੈਰਾਂ ਦੇ ਵਿੱਚ ਚੱਪਲਾਂ ਵਗੈਰਾ ਜਿਹੜੀਆਂ ਤੁਹਾਡੇ ਨਹੀਂ ਹੋਣੀਆਂ ਚਾਹੀਦੀਆਂ ਜੋਤ ਲਗਾਉਂਦੇ ਵਕਤ। ਤੇ ਤੁਸੀਂ ਚਾਹੋ ਤਾਂ ਨਾਲ ਧੂਫ ਵੀ ਲਗਾ ਸਕਦੇ ਹੋ। ਜੇ ਤੁਸੀਂ ਧੂਫ ਨਹੀਂ ਲਗਾਉਣਾ ਚਾਹੁੰਦੇ ਤਾਂ ਤੁਹਾਡੀ ਮਰਜ਼ੀ ਆ, ਪਰ ਜੇ ਤੁਸੀਂ ਜੋਤ ਇੱਕ ਵਾਰੀ ਸ਼ੁਰੂ ਕਰ ਲਈ ਪਰ ਨਾਗਾ ਉਹਦੇ ਵਿੱਚ ਬਿਲਕੁਲ ਵੀ ਨਹੀਂ ਪੈਣ ਦੇਣਾ ਜੀ। ਤੇ ਜੋਤ ਦੀ ਜਿਹੜੀ ਵੀ ਆਪਣੀ ਰਾਖ ਵਗੈਰਾ ਪੈਦਾ ਹੁੰਦੀ ਆ ਨਾ, ਉਸਨੂੰ ਤੁਸੀਂ ਆਪਣੇ ਖੇਤ ਵਗੈਰਾ ਦੇ ਵਿੱਚ ਪਾ ਸਕਦੇ ਹੋ ਜਾਂ ਫਿਰ ਤੁਸੀਂ ਪਾਣੀ ਦੇ ਵਿੱਚ ਹੀ ਬਹਾਉਣਾ, ਵੈਸੇ ਉਸਨੂੰ ਇੱਧਰ ਉੱਧਰ ਨਹੀਂ ਸੁੱਟਣਾ ਹੈਗਾ ਜੀ। ਤੇ ਉਹਨੂੰ ਇੱਕ ਲਿਫਾਫੇ ਦੇ ਵਿੱਚ, ਪੋਲੀਥੀਨ ਦੇ ਵਿੱਚ ਪਾ ਕੇ ਤੁਸੀਂ ਇਕੱਠੀ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਪਾਣੀ ਦੇ ਵਿੱਚ ਤੈਰਨਾ ਵਗਦੇ ਦੇ ਵਿੱਚ। ਤੇ ਜੋਤ ਲਗਾਉਣ ਲਈ ਇਹਨਾਂ ਗੱਲਾਂ ਦਾ ਧਿਆਨ ਹੈ ਜਿਹੜਾ ਰੱਖਣਾ ਬਹੁਤ ਜ਼ਰੂਰੀ ਹੈ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।